40 ਮੁਕਤਿਆਂ ਮਾਤਾ ਭਾਗ ਕੌਰ ਜੀ ਨੂੰ ਸਰਧਾ ਤੇ ਸਤਿਕਾਰ ਭੇਟ ਕਰਨ ਆਈ ਹੋਈ ਸਮੂਹ ਸਾਧ ਸੰਗਤ ਜੀ, ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਹੀ ਸਤਿਕਾਰਯੋਗ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਾਹਮਣੇ ਬੈਠੇ ਪੰਡਾਲ ਦੇ ਵਿੱਚ ਪਿੰਡ ਪਿੰਡ ਤੋਂ ਆਏ ਅਕਾਲੀ ਵਰਕਰ, ਆਗੂ ਸਾਹਿਬਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੋਸ਼ ਤੁਹਾਡਾ, ਬਰਕੰਦੀ ਸਾਹਿਬ ਕਹਿ ਰਹੇ ਸੀ ਕਿ ਹੁਣ ਨਹੀਂ ਰੁਕਦੇ ਇਹ ਕਾਫਲੇ। ਬਾਈ ਜੀ, ਜਿਵੇਂ ਜਿਵੇਂ ਅਕਾਲੀ ਦਲ ਦੇ ਕਾਫਲੇ ਅੱਪ ਹੋ ਰਹੇ ਨੇ, ਉਵੇਂ ਉਵੇਂ ਵਿਰੋਧੀਆਂ ਦੇ ਬੀਪੀ ਲੋ ਹੋ ਰਹੇ ਨੇ। ਅਕਾਲੀ ਦਲ ਹੁਣ ਵਿਰੋਧੀਆਂ ਦੇ ਮੋਢਿਆਂ ਤੇ ਚੜ੍ਹਿਆ ਆਉਂਦਾ, ਕਿਉਂਕਿ ਜਿਵੇਂ ਪਿਛਲੇ 9 ਸਾਲ, ਪਹਿਲਾਂ 5 ਸਾਲ ਕਾਂਗਰਸ ਨੇ, ਫਿਰ ਆਹ 4 ਸਾਲ ਨਕਲੀ ਇਨਕਲਾਬੀਆਂ ਨੇ, ਝੂਠ ਦੇ ਬਦਲਾਵ ਨੇ, ਜਿਵੇਂ ਪੰਜਾਬ ਦੇ ਨਾਲ, ਪੰਜਾਬ ਦੇ ਹਰ ਵਰਗ ਦੇ ਨਾਲ ਠੱਗੀ ਮਾਰੀ ਆ, ਹੁਣ ਪੰਜਾਬ ਦੇ ਹਰ ਵਰਗ ਨੂੰ, ਭਾਵੇਂ ਉਹ ਪੰਜਾਬ ਦੇ ਨੌਜਵਾਨ ਨੇ, ਭਾਵੇਂ ਮੁਲਾਜ਼ਮ ਨੇ, ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਹਰ ਵਰਗ ਨੂੰ ਇਹ ਲੱਗਦਾ, ਹਰ ਵਰਗ ਆਸ ਰੱਖਦਾ ਕਿ ਜੇ ਸਾਡਾ ਕੁਝ ਕੋਈ ਸਵਾਰ ਸਕਦਾ ਤਾਂ ਅਕਾਲੀ ਦਲ ਸਵਾਰ ਸਕਦਾ। ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਧ ਰਹੇ ਕਾਫਲੇ ਨੂੰ, ਪੰਜਾਬ ਦੇ ਵਿੱਚ ਪਿੰਡ ਪਿੰਡ ਤੋਂ, ਮੋੜ ਮੋੜ ਤੋਂ ਅਕਾਲੀ ਦਲ ਦੀਆਂ ਹੋ ਰਹੀਆਂ ਉਹਨਾਂ ਦੀ ਅਗਵਾਈ ਦੇ ਵਿੱਚ ਗੱਲਾਂ ਨੂੰ ਦੇਖਦੇ ਹੋਏ ਅੱਜ ਬਦਲਾਅ ਬੌਂਦਲਿਆ ਫਿਰਦਾ, ਭਗਵੰਤ ਮਾਨ ਬੌਂਦਲਿਆ ਫਿਰਦਾ। ਜੇ ਕੋਈ ਜਾ ਕੇ ਆ ਦਿੱਲੀ ਤੋਂ ਮੈਨੂੰ ਪਤਾ ਲੱਗਿਆ ਜਿਹੜੀਆਂ ਟੀਮਾਂ ਆਈਆਂ ਨੇ, ਕਹਿੰਦੇ ਕਾਪੀ ਪੈਨ ਲੈ ਕੇ, ਉਹ ਭਗਵੰਤ ਮਾਨ ਨੂੰ ਪੁੱਛਦੀਆਂ ਨੇ ਕਿ ਪੰਜਾਬ ਦੇ ਵਿੱਚ 4 ਸਾਲਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਲਈ ਕੀ ਕੀਤਾ? ਕਹਿੰਦਾ ਹੈ ਸੁਖਬੀਰ ਬਾਦਲ। ਕੋਈ ਸਵਾਲ ਪੁੱਛ ਲਓ, ਉਹਨੂੰ ਇੱਕੋ ਜਵਾਬ ਹੈ, ਕਹਿੰਦਾ ਸੁਖਬੀਰ ਬਾਦਲ। ਕਹਿੰਦੇ ਜੀ ਪੰਜਾਬ 'ਚ ਕੋਈ ਏਅਰਪੋਰਟ, ਕੋਈ ਕਾਲਜ, ਕੋਈ ਸਕੂਲ, ਕੋਈ ਹਸਪਤਾਲ, ਕੋਈ ਨਵੀਂ ਸੜਕ ਬਣਾਈ ਹੈ? ਜਵਾਬ ਆਉਂਦਾ, ਕਹਿੰਦਾ ਸੁਖਬੀਰ ਬਾਦਲ। ਹੋਰ ਕੋਈ ਦੂਜਾ ਜਵਾਬ ਨਹੀਂ ਆਉਂਦਾ। ਉਹਦਾ ਕਾਰਨ ਇੱਕੋ ਆ, ਕਿਉਂਕਿ ਚੱਪੇ ਚੱਪੇ ਤੇ ਬਣੀਆਂ ਹੋਈਆਂ ਸੜਕਾਂ, ਏਅਰਪੋਰਟ, ਹਸਪਤਾਲ, ਸਕੂਲ, ਕਾਲਜ। ਅੱਜ ਹਾਲਾਤ ਇਹ ਨੇ, ਦੇਖੋ ਸੋਚ ਦਾ ਫਰਕ ਕਿੰਨਾ। ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਫਰਕ ਦੇਖੋ ਸੋਚ ਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿਕਾਸ ਕਿਹਨੂੰ ਕਹਿੰਦੇ ਸੀ? ਉਹ ਵਿਕਾਸ ਕਹਿੰਦੇ ਸੀ ਵੱਡੇ ਵੱਡੇ ਬਿਜਲੀ ਦੇ ਥਰਮਲ ਪਲਾਂਟ ਲਾ ਕੇ ਕਹਿੰਦੇ ਸੀ ਕਿ ਪੰਜਾਬ ਦਾ ਵਿਕਾਸ ਕਰਿਆ। ਤੇ ਆ ਇਹਨਾਂ ਦੇ, ਆ ਝੂਠ ਵਾਲਿਆਂ ਦੇ ਵਿਕਾਸ ਨੂੰ ਸੁਣ ਲਓ, ਪਤੰਦਰ ਟਰਾਂਸਫਾਰਮਾਂ ਦੇ ਰੀਬਨ ਕੱਟ ਕੇ ਉਹਨੂੰ ਇਹ ਵਿਕਾਸ ਕਹੀ ਜਾਂਦੇ ਨੇ। ਤੇ ਹਾਲਾਤ ਦੇਖੋ, ਕੋਈ ਸਮਾਂ ਸੀ ਅਕਾਲੀ ਦਲ ਕਾਲਜ ਬਣਾਉਂਦਾ ਸੀ, ਯੂਨੀਵਰਸਿਟੀਆਂ ਬਣਾਉਂਦਾ ਸੀ, ਸਕੂਲ ਬਣਾਉਂਦਾ ਸੀ, ਤੇ ਪਤੰਦਰ ਟਾਇਲਟਾਂ ਦੇ ਵਿੱਚ ਲਾ ਕੇ ਬੱਲਮ ਉਹਨੂੰ ਇਹ ਵਿਕਾਸ ਕਹੀ ਜਾਂਦੇ ਨੇ। ਸੋਚ ਦਾ ਫਰਕ ਦੇਖੋ। ਸੋ ਇਸ ਲਈ ਚਾਹੇ ਡਿਵੈਲਪਮੈਂਟ ਹੈ, ਚਾਹੇ ਲੋਕ ਭਲਾਈ ਸਕੀਮਾਂ ਨੇ, ਕਿਸੇ ਵੀ ਲੈਵਲ ਤੇ ਇਹ ਝੂਠ ਦੇ ਇਨਕਲਾਬੀ ਆਪਣਾ ਮੁਕਾਬਲਾ ਨਹੀਂ ਕਰ ਸਕਦੇ। ਅੱਜ ਭਗਵੰਤ ਮਾਨ ਜਦੋਂ ਹਰ ਮੁੱਦੇ ਤੇ ਫੇਲ ਹੋ ਚੁੱਕਿਆ, ਨਾ ਪੰਜਾਬ ਦਾ ਨੌਜਵਾਨਾਂ ਦਾ ਸੰਵਾਰਿਆ, ਨਾ ਐਜੂਕੇਸ਼ਨ, ਨਾ ਨੌਕਰੀਆਂ, ਅੱਜ ਉਹ ਹਰ ਤਰ੍ਹਾਂ ਦੇ ਧਾਰਮਿਕ ਮੁੱਦਿਆਂ ਨੂੰ ਉਲਝਾ ਕੇ, ਚੱਕ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਇੱਕੋ ਗੱਲ ਕਹਿਣ ਲੱਗਿਆ ਅਖੀਰ ਦੇ ਵਿੱਚ ਕਿ ਭਗਵੰਤ ਮਾਨ ਸਿਆਂ, ਤੂੰ ਅੱਜ ਅਕਾਲ ਤਖਤ ਸਾਹਿਬ ਵੱਲ ਉਂਗਲੀਆਂ ਕਰਕੇ ਸਵਾਲ ਜਵਾਬ ਕਰਨ ਦੀ ਐਲਾਨ ਕਰਦਾ। ਤੇਰੀ ਔਕਾਤ ਨਹੀਂ, ਤੇਰੀ ਇੰਨੀ ਔਕਾਤ ਨਹੀਂ ਭਗਵੰਤ ਮਾਨ ਸਿਆਂ ਕਿ ਤੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰੇ। ਤੈਨੂੰ ਮੈਂ ਚੈਲੰਜ ਕਰਦਾ, ਯੂਥ ਅਕਾਲੀ ਦਲ ਦਾ ਪ੍ਰਧਾਨ ਤੈਨੂੰ ਚੈਲੰਜ ਕਰਦਾ, ਤੇਰੀ ਇੰਨੀ ਹਿੰਮਤ ਨਹੀਂ ਕਿ ਤੂੰ ਅਕਾਲ ਤਖਤ ਸਾਹਿਬ ਨੂੰ ਜਾ ਕੇ ਸਵਾਲ ਜਵਾਬ ਕਰੇ। ਜੇ ਤੈਂ ਸਵਾਲ ਜਵਾਬ ਕਰਨੇ ਆ, ਅਸੀਂ ਤੇਰੇ ਨਾਲ ਸਵਾਲ ਜਵਾਬ ਕਰਦੇ ਆ ਪੰਜਾਬ ਦੇ ਨੌਜਵਾਨ। ਤੈਨੂੰ 15 ਦਿਨ ਦੇਣਾ, 30 ਜਨਵਰੀ ਤੱਕ, 30 ਜਨਵਰੀ ਤੱਕ ਤੂੰ ਬੁਲਾ, ਟਾਈਮ ਤੇਰਾ, ਥਾਂ ਤੇਰੀ, ਕੈਮਰੇ ਤੇਰੇ, ਪੁਲਿਸ ਤੇਰੀ, ਫੌਜ ਤੇਰੀ, ਕੱਲਾ ਆਊਂਗਾ, ਕੱਲਾ ਆਊਂਗਾ। ਤੂੰ ਪੰਜਾਬ ਦੇ ਨੌਜਵਾਨਾਂ ਦੇ ਰੁਜ਼ਗਾਰ ਤੇ ਬਹਿਸ ਕਰ ਲਈਂ, ਡਿਵੈਲਪਮੈਂਟ ਤੇ ਬਹਿਸ ਕਰ ਲਈਂ, ਲੋਕ ਭਲਾਈ ਸਕੀਮਾਂ ਤੇ ਬਹਿਸ ਕਰ ਲਈਂ, ਜਿਹੜੇ ਮਰਜ਼ੀ ਮੁੱਦੇ ਤੇ ਬਹਿਸ ਕਰ ਲਈਂ। ਜੇ 30 ਜਨਵਰੀ ਤੱਕ ਭਗਵੰਤ ਮਾਨ ਸਿਆਂ ਤੇਰੇ 'ਚ ਹਿੰਮਤ ਨਹੀਂ ਕਿ ਤੂੰ ਯੂਥ ਦੇ ਪ੍ਰਧਾਨ ਨੂੰ ਬੁਲਾ ਕੇ ਬਹਿਸ ਕਰ ਸਕੇ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਫਿਊਚਰ ਤੇ, ਤਾਂ 30 ਜਨਵਰੀ ਤੋਂ ਬਾਅਦ ਮੈਂ ਤੇਰੇ ਘਰ ਆਊਂਗਾ। ਫਿਰ ਡੱਕੀਂ ਤੂੰ, ਮੈਂ ਤੇਰੇ ਘਰੇ ਆਊਂਗਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਨੌਜਵਾਨਾਂ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ, ਪੰਜਾਬ ਦੀਆਂ ਬੀਬੀਆਂ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ, ਪੰਜਾਬ ਦੇ ਭਵਿੱਖ ਦੇ ਨਾਲ ਹੋਏ ਹੋਏ ਧੋਖੇ ਨੂੰ ਲੈ ਕੇ। ਸੋ ਇਸ ਲਈ ਮੈਂ ਇੱਕ ਜੈਕਾਰਾ ਲਾਉਣ ਲੱਗਿਆ, ਦੱਬ ਕੇ ਜੈਕਾਰੇ ਦਾ ਸਾਥ ਦੇ ਕੇ, ਜੈਕਾਰਾ ਬੁਲਾ ਕੇ ਭਗਵੰਤ ਮਾਨ ਨੂੰ ਦੱਸ ਦਿਓ ਕਿ ਲੱਤਾਂ 'ਚ ਜਾਨ ਭਰ ਲੈ, ਹੁਣ ਪੰਜਾਬ ਦੇ ਨੌਜਵਾਨ ਚੱਪੇ ਚੱਪੇ ਤੇ ਤੇਰੇ ਨਾਲ ਬਹਿਸ ਕਰਨ ਲਈ ਤਿਆਰ ਖੜੇ ਨੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਧੰਨਵਾਦ ਬਾਈ, ਨਜ਼ਾਰਾ ਲਿਆਤਾ ਅੱਜ ਤਾਂ। ਮੈਂ ਕਹਿਣਾ ਵੀ ਕੋਈ ਸ਼ਬਦ ਨਹੀਂ ਜਿੰਨਾ ਸ਼ਬਦਾਂ ਦੇ ਨਾਲ, ਕਿਉਂਕਿ ਯਾਰ ਮੁਕਤਸਰ ਦੀ ਇਤਿਹਾਸਿਕ ਧਰਤੀ ਤੇ ਦੂਰੋਂ ਦੂਰੋਂ ਲੀਡਰਸ਼ਿਪ ਆਈ ਆ ਤੇ ਅੱਜ ਤੁਹਾਡਾ ਜੋਸ਼ ਵੇਖ ਕੇ ਸਾਡਾ ਸਿਰ ਝੁਕਦਾ ਤੇ ਇਸੇ ਜੋਸ਼ ਦੇ ਨਾਲ ਹੀ ਆਪਾਂ 27 ਦਾ ਇਲੈਕਸ਼ਨ ਲੜਨਾ ਤੇ ਪ੍ਰਧਾਨ ਸਾਹਿਬ ਪਹੁੰਚਣ ਵਾਲੇ ਆ। ਮੈਂ ਧੰਨਵਾਦ ਕਰਦਾ ਸਾਡੇ ਸੋਈ ਦੇ ਪ੍ਰਧਾਨ ਰਣਬੀਰ ਸਿੰਘ ਢਿੱਲੋਂ ਸਾਹਿਬ ਦਾ, ਸਾਡੇ ਸੋਈ ਦੇ ਮਾਲਵਾ ਜ਼ੋਨ ਦੇ ਇੰਚਾਰਜ ਜਸ਼ਨ ਜੀ ਦਾ। ਮੈਂ ਧੰਨਵਾਦ ਕਰਦਾ ਯੂਥ ਅਕਾਲੀ ਦਲ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਲੱਪੀ ਇੰਨਾ ਖੇੜਾ ਜੀ ਦਾ, ਨਵਜਿੰਦਰ ਮਾਨ ਜੀ ਦਾ। ਮੈਂ ਧੰਨਵਾਦ ਕਰਦਾ ਬੱਬੂ ਜੀ ਦਾ, ਜੋ ਸਾਡੇ ਯੂਥ ਦੇ ਪ੍ਰਧਾਨ ਆ ਜ਼ਿਲ੍ਹਾ ਫਿਰੋਜ਼ਪੁਰ ਦੇ, ਉਹ ਵੀ ਜਿੰਦੂ ਜੀ ਦੇ ਬੇਟੇ। ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਮੈਂਬਰ ਐਸਜੀਪੀਸੀ ਸਰਦਾਰ ਕੌਰ ਸਿੰਘ ਜੀ ਬਾਵਾਲਾ ਸਾਹਿਬ। ਤੇ ਮੈਂ ਇਹਨਾਂ ਸਾਰਿਆਂ ਤੋਂ ਮਾਫੀ ਮੰਗਦਾ। ਮੈਂ ਬੇਨਤੀ, ਮੈਂ ਜੀ ਆਇਆਂ ਨੂੰ ਆਖਦਾ ਗੋਪੀ ਜੀ ਭਲਾਈਆਣਾ ਸਾਹਿਬ ਆ ਕਹਿੰਦਾ 27 ਚ ਸਰਕਾਰ ਬਣ ਜਾਣੀ ਹੈ, ਬਾ 5 ਮਿੰਟ ਲਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਦਿਓ ਜੇ 5 ਮਿੰਟ ਲਈ। ਮੈਂ ਕਿਹਾ ਬਾਈ, ਗਿੱਦੜ ਵਾਲੇ ਨਾ ਕਰਨਗੇ ਤਾਂ ਅਸੀਂ ਮੁਕਤਸਰੋਂ ਬਣਾ ਦਾਂਗੇ, ਤੂੰ ਤਗੜਾ ਹੋ ਜਾ ਕਰਾ, ਕਿਹੜਾ ਸਾਹਣ ਵਾਂਗੂ ਜੁੜ ਜਾ। ਤੇ ਮੈਂ ਇਹਨੂੰ ਵੀ ਜੀ ਆਇਆਂ ਆਖਦਾ ਤੇ ਮੈਂ ਬੇਨਤੀ ਕਰੂੰਗਾ ਸਰਦਾਰ।